ਹਾਂਜੀ ਦੋਸਤੋ, penduzimidaar page ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਸ਼ੌਕੀਨ ਨੁਕਰੀ ਬਛੇਰੀ ਦਿਖਾਉਣੀ ਆ, ਜਿਹੜੀ ਬਾਈ ਵਰਗਿਆਂ ਨੇ ਕਰਨੀ ਆ ਸੇਲ। ਬੱਚੀ ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ, ਸ਼ੌਕੀਨ ਵੀ ਆ, ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਸੋਹਣਾ ਕਰਦੀ ਆਉਂਦੀ ਆ। ਬਣਤਰਾਂ ਤੁਸੀਂ ਇਹਦੀਆਂ ਚੈੱਕ ਕਰੋ, ਗੁਲਾਬੀਪਣ ਬੱਚੀ ਦੇ ਵਿੱਚ ਬਹੁਤ ਜ਼ਿਆਦਾ ਆ, ਮੂੰਹ ਮਹਾਂਦਰੇ ਦੀ ਸੋਹਣੀ ਆ, ਪਤਲਾ ਮੂੰਹ ਆ, ਫੇਸ ਕੁਆਲਿਟੀ ਬੜੀ ਆ, ਕੰਨ ਇਹਦਾ ਸ਼ੌਕੀਨ ਕੁੰਡੀ ਵਾਲਾ ਗਾ, ਲੈਂਥ ਲੁੰਥ ਵੀ ਬੱਚੀ ਦੀ ਚੰਗੀ ਆ। ਸੋ ਜਿਹੜੀ ਇਹਦੀ ਉਮਰ ਆ ਦੋਸਤੋ ਤੇਰਾਂ ਮਹੀਨੇ ਆ ਤੇ ਕੱਦ ਇਹਦਾ ਪ੍ਰੋਪਰ ਉਨਾਹਠ ਇੰਚ ਆ। ਜਦੋਂ ਮਰਜ਼ੀ ਕੋਈ ਭਰਾ ਆ ਕੇ ਤਸੱਲੀ ਕਰ ਸਕਦਾ ਹੈਗਾ। ਬਾਕੀ ਕੁਆਲਿਟੀ ਚੈੱਕ ਕਰੋ ਤੁਸੀਂ, ਅੱਖਾਂ ਉੱਖਾਂ ਬਹੁਤ ਜ਼ਿਆਦਾ ਮੋਟੀਆਂ ਨੇ, ਮੂੰਹ ਮਹਾਂਦਰਾ ਬੜਾ ਪਤਲਾ ਗਾ, ਕੰਨ ਵੀ ਸ਼ੌਕੀਨ ਆ, ਛੋਟਾ ਕੁੰਡੀ ਵਾਲਾ ਕੰਨ ਆ ਦੋਸਤੋ। ਗਰਦਨ ਦੀ ਲੈਂਥ ਚੈੱਕ ਕਰੋ, ਗਰਦਨ ਦੀ ਕੁਆਲਿਟੀ, ਪਿੱਠ ਪੁੜਾ ਬਹੁਤ ਜ਼ਿਆਦਾ ਚੰਗਾ, ਪਿੱਠ ਪੁੜਾ ਭਾਰੀ ਹੈਗਾ, ਬਾਕੀ ਸੁੰਬਾ ਸਾਂਬਾ ਦੀ ਮਜ਼ਬੂਤ ਆ ਦੋਸਤੋ। ਇਹ ਜਿਹੜੀ ਬਛੇਰੀ ਆ, ਨਾਗਰੇ ਪਿੰਡ ਪਹਿਲਾਂ ਬਲੀ ਨਾਂ ਦਾ ਘੋੜਾ ਹੁੰਦਾ ਸੀ, ਉਹਦੀ ਧੀ ਆ ਦੋਸਤੋ। ਸੋ ਮਾਂ ਵੀ ਇਹਦੀ ਨੁਕਰੀ ਆ, ਬਾਈ ਵਰਗਿਆਂ ਦੇ ਘਰੇ ਹੀ ਇਹ ਬੱਚੀ ਬਰੀਡ ਹੋਈ ਆ, ਪੈਦਾ ਹੋਈ ਆ, ਤੇ ਇਹਦੀ ਮਾਂ ਵੀ ਹੁਣ ਬਾਈ ਵਰਗਿਆਂ ਦੇ ਘਰੇ ਖੜੀ ਆ ਘੋੜੀ ਨੁਕਰੀ, ਚੰਗੀ ਹਾਈਟ ਦੀ ਆ ਉਹ ਵੀ ਘੋੜੀ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਬੱਚੀ ਸ਼ੋਅ ਕੁਆਲਿਟੀ ਖਰੀਦਣਾ ਚਾਹੁੰਦਾ ਤਾਂ ਬਾਈ ਸੁਖਚੈਨ ਨੂੰ ਕੋਟਕਪੂਰੇ ਵਾਲੇ ਨੂੰ ਫੋਨ ਲਾ ਲਿਓ, ਉਹਦੇ ਘਰੇ ਆ ਬੱਚੀ ਇਹ। ਤੇ ਨੰਬਰ ਬਾਈ ਸੁਖਚੈਨ ਦਾ ਕਰ ਲਓ ਨੋਟ, ਅਠਾਨਵੇਂ ਇੱਕ ਅਠਤਾਲੀ ਸਤਾਰਾਂ ਇੱਕ ਬਿਆਸੀ। ਦੁਬਾਰੇ ਫੇਰ ਦੱਸ ਦਿੰਦੇ ਆ ਨੰਬਰ ਅਠਾਨਵੇਂ ਇੱਕ ਸੌ ਅਠਤਾਲੀ ਸਤਾਰਾਂ ਇੱਕ ਸੌ ਬਿਆਸੀ। ਇਸ ਨੰਬਰ 'ਤੇ ਬਾਈ ਸੁਖਚੈਨ ਨੂੰ ਫੋਨ ਲਾ ਕੇ, ਬਾਈ ਦਾ ਸ਼ਹਿਰ ਤੋਂ ਥੋੜ੍ਹਾ ਜਿਹਾ ਹਟਵਾਂ, ਕੋਟਕਪੂਰੇ ਸ਼ਹਿਰ ਤੋਂ ਥੋੜ੍ਹਾ ਜਿਹਾ ਹਟਵਾਂ ਖੇਤਾਂ ਦੇ ਵਿੱਚ ਘਰ ਰਹਿ ਜਾਂਦਾ ਗਾ। ਸੋ ਫੋਨ ਲਾ ਕੇ ਤੁਸੀਂ ਬਾਈ ਦੇ ਘਰੇ ਜਾ ਕੇ ਬੱਚੀ ਦੇਖ ਕੇ ਖਰੀਦ ਸਕਦੇ ਹੋ। ਤੇ ਬਾਈ ਦਾ ਵੈਸੇ ਕੋਈ ਵਪਾਰ ਵਪੂਰ ਵਾਲਾ ਕੰਮ ਹੈ ਨਹੀਂ, ਦੋ ਤਿੰਨ ਘੋੜੀਆਂ ਰੱਖੀਆਂ ਵੀਆਂ ਨੇ ਬਸ ਘਰੇ, ਤੇ ਬਰੀਡਿੰਗ ਕਰਾਉਂਦੇ ਆ ਬਾਈ ਵਰਗੇ, ਅੱਗੇ ਬਾਅਦ ਚੋਂ ਬੱਚਾ ਫਿਰ ਤਿਆਰ ਕਰਕੇ ਸੇਲ ਕਰ ਦਿੰਦੇ ਆ। ਉਮਰ ਬੱਚੀ ਦੀ ਤੇਰਾਂ ਮਹੀਨੇ ਆ, ਕੱਦ ਪ੍ਰੋਪਰ ਉਨਾਹਠ ਇੰਚ ਆ, ਜਦੋਂ ਮਰਜ਼ੀ ਕੋਈ ਭਰਾ ਜਾ ਕੇ ਤਸੱਲੀ ਕਰ ਸਕਦਾ। ਇਹ ਨਹੀਂ ਹੈਗਾ ਵੀ ਕੱਦ ਦੇ ਵਿੱਚ ਜਾਂ ਉਮਰ ਦੇ ਵਿੱਚ ਕੋਈ ਝੂਠ ਹੋਊਗਾ, ਕੱਦ ਵੀ ਇੰਨਾ ਹੀ ਨਿਕਲੂ ਬੱਚੀ ਦਾ ਤੇ ਉਮਰ ਵੀ ਇੰਨੀ ਹੋਈ ਆ। ਸੋ ਤਸੱਲੀ ਦੇ ਨਾਲ ਤੁਸੀਂ ਬੱਚੀ ਖਰੀਦ ਸਕਦੇ ਹੋ, ਸੋਹਣੀ ਬਹੁਤ ਆ ਬੱਚੀ। ਜਿਹੜੇ ਹਿਸਾਬ ਨਾਲ ਤੇਰਾਂ ਮਹੀਨਿਆਂ ਦੀ ਇਹ ਉਨਾਹਠ ਇੰਚ ਹੋਈ ਖੜੀ ਆ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਕੱਦ ਕਿੰਨਾ ਕਰੂਗੀ। ਚੰਗੀ ਖੁੱਲ੍ਹੀ ਘੋੜੀ ਬਣ ਕੇ ਇਹਨੇ ਤਿਆਰ ਹੋਣਾ। ਬਾਕੀ ਸ਼ੌਕੀਨੀਆਂ ਦੀ ਵੀ ਕੋਈ ਘਾਟ ਨਹੀਂ, ਲੈਂਥ ਵੀ ਚੰਗੀ ਆ, ਗਰਦਨ ਵੀ ਲੰਮੀ ਆ। ਕਈ ਵਾਰ ਇਹ ਹੁੰਦਾ ਵੀ ਵੈਸੇ ਬਛੇਰੀਆਂ ਦੀ ਲੰਬਾਈ ਹੁੰਦੀ ਆ ਤੇ ਪਿੱਛੇ ਤੋਂ ਬਾਡੀ ਦੀ, ਪਰ ਗਰਦਨ ਛੋਟੀ ਹੁੰਦੀ ਆ, ਪਰ ਇਹਦੀ ਤੁਸੀਂ ਦੇਖੋਗੇ ਗਰਦਨ ਵੀ ਬਹੁਤ ਜ਼ਿਆਦਾ ਲੰਮੀ ਆ, ਬਰੀਕੀਆਂ 'ਚ ਬੜੀ ਆ ਬੱਚੀ, ਪਿੱਠ ਪੁੜੇ ਦੀ ਚੰਗੀ ਆ, ਸ਼ੋਅ ਕੁਆਲਿਟੀ ਬੱਚੀ ਆ। ਸੋ ਕਾਲ ਕਰ ਲਿਓ ਬਾਈ ਸੁਖਚੈਨ ਨੂੰ ਕੋਟਕਪੂਰੇ ਵਾਲੇ ਨੂੰ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਬਾਈ ਦਾ ਥੋੜ੍ਹਾ ਜਿਹਾ ਸ਼ਹਿਰ ਤੋਂ ਹਟਵਾਂ ਇੱਕ ਪਾਸੇ ਖੇਤਾਂ ਦੇ ਵਿੱਚ ਘਰ ਆ, ਉੱਥੇ ਜਾ ਕੇ ਤੁਸੀਂ ਬੱਚੀ ਦੇਖ ਕੇ ਖਰੀਦ ਲਿਓ।